ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਰਾਜਾ ਸਾਂਸੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਮਨ ਵੀਰ ਦੇ ਕੋਲ ਆਪਾਂ ਆਏ ਆ ਤੇ ਏਅਰਪੋਰਟ ਦੇ ਲਾਗੇ ਜਿਹੜਾ ਵੀਰ ਜੀ ਹੁਣਾਂ ਦਾ ਘਰ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਮੱਝਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਦੋ ਗੱਭਣਾਂ ਤੇ ਇੱਕ ਤਾਜੀ ਸੂਈ ਆ ਜਿਹੜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਭਾਜੀ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ।
ਵਧੀਆ ਵਧੀਆ।
ਵਿਕ ਗਿਆ ਉਦਣ ਵਾਲਾ ਮਾਲ ਫਿਰ?
ਮੈਂ ਨਾ ਭਾਜੀ ਦਸ ਮਿੰਟ ਲੱਗਦੇ ਆ, ਜਾਇਜ਼ ਰੇਟ ਜਾਇਜ਼ ਹੋਵੇ ਭਾਜੀ, ਉਸੇ ਵੇਲੇ ਡੰਗਰ ਵਿਕਦਾ।
ਅੱਜ ਵੀ ਰੇਟ ਜਾਇਜ਼ ਜੀ?
ਜਿਆਦੇ ਮੰਗੇ ਜਾਈਏ ਕੋਈ ਵੀਰ ਫੋਨ ਨਹੀਂ ਲਾਉਂਦਾ।
ਅੱਛਾ, ਠੀਕ ਹੈ।
ਹਾਂਜੀ, ਰੇਟ ਭਾਜੀ ਨਿੱਕੇ ਨਿੱਕੇ ਆਪਾਂ ਕਰਨੇ ਫਿਕਸ ਜੇ ਜੀ।
ਤੇ ਅੱਜ ਵੀ ਠੀਕ ਹੈ।
ਹਾਂਜੀ ਹਾਂਜੀ, ਇੱਕ ਤਾਜੀ ਸੂਈ ਭਾਜੀ ਝੋਟੀ ਨੀਲੀ ਦੀ ਪਿਓਰ ਕੱਟੀ ਜੋ।
ਅੱਜ ਦੋ ਗੱਭਣਾਂ ਤੇ ਇੱਕ ਸੂਈ, ਤੇ ਸੂਈ ਮਗਰ ਕੱਟੀ ਪੂਰੀ ਕਮਾਲ ਦੀ ਫਿਰ।
ਹਾਂਜੀ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੋ ਭਾਜੀ।
ਠੀਕ ਹੈ। ਤੇ ਫੋਨ ਨੰਬਰ ਬੋਲ ਦਿਓ।
ਬਿਆਸੀ ਛੇ ਇਕਤਾਲੀ ਬਤਾਲੀ ਇਕੱਤੀ ਜੀ।
ਤੇ ਨਾਮ ਹਰਮਨ ਹੈ ਨਾ?
ਨਾ ਭਾਜੀ ਹਰਮਨ ਜੀ।
ਠੀਕ ਹੈ। ਤੇ ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਨੀਲੀ ਦੀ ਝੋਟੀ ਆ, ਇਹੀ ਵਿਖਾਉਣੀ ਆ।
ਹਾਂਜੀ, ਪਹਿਲੇ ਸੂਏ ਪਹਿਲੇ ਸੂਏ ਭਾਜੀ ਸੂਈ ਜੇ, ਜਿਵੇਂ ਪੈਰ ਚਿੱਟੇ, ਨੀਲੀ ਰਾਵੀ ਦੀਆਂ ਪੂਰੀਆਂ ਨਿਸ਼ਾਨੀਆਂ ਜੀ।
ਅੱਛਾ,
ਕੱਟੀ ਮਗਰ ਜੋ ਵੇਖੋ ਬੜੀ ਸੋਹਣੀ।
ਤੇ ਮਗਰ ਕੱਟੀ ਆਹ ਕੱਟੀ ਜੇ ਇਹਦੇ ਮਗਰ, ਕਾਫੀ ਖੂਬਸੂਰਤ ਕੱਟੀ ਆ ਜਿਹੜੀ ਇਹਦੇ ਮਗਰ। ਇਹਦੀਆਂ ਬਿੱਲੀਆਂ ਹੀ ਅੱਖਾਂ ਵਾ ਤੇ ਨਿਸ਼ਾਨੀਆਂ ਇਹਦੀਆਂ ਵੀ ਚੰਗੀਆਂ ਵਾ।
ਦੁੱਧ ਭਾਜੀ ਇਹਦਾ ਸੱਤ ਕਿਲੋ ਹੋਊਗਾ, ਛੇ ਮੰਨ ਕੇ ਜਿਹੜਾ ਮਰਜ਼ੀ ਵੀਰ ਲੈ ਜੇ।
ਠੀਕ ਆ।
ਤੇ ਇੱਕ ਗੱਲ ਭਾਜੀ ਹੋਰ, ਜਿੰਨਾ ਕੋ ਆਪਾਂ ਝੋਟੀ ਲਿਆਂਦੀ ਨਾ, ਉਹ ਨਾ ਸ਼ੁਰੂ ਤੋਂ ਹੀ ਡੰਗਰ ਪਹਾੜੇ ਦੇ ਲਾ ਦਿੰਦੇ ਆ।
ਹਾਂਜੀ। ਅੱਛਾ
ਝੋਟੀ ਨੂੰ ਪਹਾੜਾ ਪਾ ਕੇ ਭਾਜੀ ਸੀਲ ਬੜੀ ਇਸ ਤਰ੍ਹਾਂ ਚਲੋ ਤੇ ਪਿੱਛੋਂ ਡੋਕੇ ਕੱਟੀ ਨੂੰ ਪਿੱਛੋਂ ਛੱਡਦੇ ਰਹੇ ਆ, ਉਹਨਾਂ ਗਜਾਈ ਇਦਾਂ ਹੀ।
ਅੱਛਾ ਅੱਛਾ, ਠੀਕ ਆ।
ਹਾਂਜੀ,
ਤੇ ਦੁੱਧ ਹੁਣ ਪੱਕਾ ਕਿੰਨਾ ਜੇ?
ਦੁੱਧ ਭਾਈ ਛੇ ਲੀਟਰ ਪੱਕਾ, ਲੀਟਰਾਂ ਨਾਲ ਮੇਰਾ ਵੀਰ ਕੋ ਚਾਰ ਟਾਈਮ ਮਿਣ ਕੇ ਲੈ ਜੇ।
ਤੇ ਸੂਈ ਨੂੰ ਕਿੰਨਾ ਕੁ ਚਿਰ ਹੋ ਗਿਆ?
ਸੂਈ ਨੂੰ ਬਾਰਾਂ ਤੇਰਾਂ ਦਿਨ ਹੋ ਗਏ ਜੀ ਅੱਜ।
ਅਜੇ ਵੱਧ ਸਕਦੀ ਦੁੱਧ ਹੋਰ?
ਹਾਂਜੀ ਵਧੂ ਭਾਜੀ ਦੁੱਧ, ਜ਼ਿਆਦਾ ਨਹੀਂ, ਰਮਾਨ ਨਾਲ ਝੋਟੀ ਅੱਠ ਨੌ ਕਿਲੋ ਕਰ ਜੂਗੀ।
ਤੋਰੋ ਫਿਰ ਇੱਕ ਵਾਰੀ।
ਜ਼ਿਆਦਾ ਡੰਗਰਾਂ ਚੋਂ ਆਈ ਭਾਜੀ।
ਠੀਕ ਆ,
ਹਾਂ ਘੱਟ ਹੀ ਥੋੜੀ ਜਿਹੀ।
ਠੀਕ ਹੈ। ਬਾਕੀ ਇਹ ਵੀ ਚਲੋ ਕੱਦ ਕਾਠ ਠੀਕ ਆ ਕਿ ਸਾਂਭ ਚੰਗੀ ਕਰ ਲੂਗਾ ਤੇ ਦੁੱਧੋਂ ਜਿਹੜਾ ਵੱਧ ਸਕਦੀ ਹੈ। ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ। ਤੇ ਕਿੰਨਾ ਫਿਰ ਇਹਦਾ ਮੁੱਲ
ਮੁੱਲ ਭਾਜੀ ਜੀ ਅੱਜ ਹੀ ਪਾਈਏ, ਮੁੱਲ ਮੈਂ ਨਾ ਪਚਵੰਜਾ ਹਜ਼ਾਰ ਕਰ ਦਈਏ, ਪੰਜਾਹ ਦੀ ਦੇ ਦਈਏ।
ਜਾਇਜ਼ ਜਿਹਾ ਕਿੰਨਾ ਕੁ ਕਰਦੀ ਆ ਵਿੱਚ ਮਾਨਤਾਨ? ਪੰਜਾਹ ਦੇ ਕੇ ਵਿੱਚ ਹੋਰ ਮਾਨ ਕਰ ਦੋਗੇ?
ਕਰ ਦੋ ਜਿੰਨਾ ਕਰਨਾ ਯਾਰ, ਦੇ ਦਾਂਗੇ ਭਾਜੀ, ਕਰ ਦਾਂਗੇ ਜਿਹੜਾ ਵੀ ਫੋਨ ਲਾਊਗਾ ਮੌਕੇ ਤੇ ਕਰ ਦਾਂਗੇ ਥੋੜਾ ਬਹੁਤਾ, ਤੁਹਾਨੂੰ ਪਤਾ।
ਅਠਤਾਲੀ ਦੇ ਦਈਏ, ਮੌਕੇ ਤੇ ਹੋਰ ਕਰ ਦੋਗੇ? ਠੀਕ ਹੈ ਜੀ, ਠੀਕ ਹੈ।
ਹਾਂਜੀ, ਹੈਗੀ ਆ ਵੀ ਝੋਟੀ ਸੋਹਣੀ ਸਾਰੀ ਜਿੰਨੀ ਹੈਗੀ।
ਤੇ ਆ ਪਿੱਛੇ ਕਰੀ ਹਵਾਨਾ ਇਹਦਾ ਫਿਰ ਤਾਂ ਦੇਖ ਸਕਦੇ ਜੀ।
ਤੇ ਹੁਣ ਇੱਕ ਆਹ ਮੱਝ ਤੁਹਾਨੂੰ ਦਿਖਾਉਣੀ ਆ, ਪੂਰੀ ਰਾਜੀ ਆ ਮੱਝਾਂ। ਹੁਣ ਦੋਵੇਂ ਤੁਹਾਨੂੰ ਭਾਰੀਆਂ ਹੀ ਦਿਖਾਉਣੀਆਂ ਵਾ, ਚੰਗੇ ਵਜਨ ਵਾਲੀਆਂ ਤੁਹਾਨੂੰ ਮੱਝਾਂ ਦਿਖਾਵਾਂਗੇ। ਇਹ ਕਿੰਨਾ ਕੁ ਲੈ ਜਾਊਗੀ ਟਾਈਮ?
ਇਹਦੇ ਭਾਜੀ ਆ ਪੰਜੀ ਤਰੀਕ ਨੂੰ ਨੌ ਮਹੀਨੇ ਪੂਰੇ ਹੋਏ ਨੇ, ਦਸਵਾਂ ਲੱਗ ਜਾਣਾ ਜੀ।
ਅੱਛਾ, ਮਤਲਬ ਅਜੇ ਮਹੀਨਾ ਸਵਾ ਮਹੀਨਾ ਖੜਦੀ ਹੈ।
ਹਾਂਜੀ, ਅੱਜ ਉੱਨੀ ਹੋ ਗਈ ਆ। ਇੱਕ ਮਹੀਨਾ ਪੂਰਾ ਭਾਜੀ ਮੈਂ ਖੜਦੀ ਆ, ਜਿਹੜਾ ਵੀ ਖੜ ਕੇ ਦੋ ਕਿਲੋ ਤੇਲ ਤੂਲ ਦਵੇ, ਸਾਂਭੇ, ਮੈਂ ਨੂੰ ਸੇਵਾ ਕਰੇ, ਮੈਂ ਬੜੀ ਚੰਗੀ ਭਾਜੀ, ਅੱਖਾਂ ਵਾਲਾ ਚੱਡਾ ਜਾਵੇ,
ਇਹ ਕਿੰਨੇ ਕੁ ਦੁੱਧ ਵਾਲੀ ਆ?
ਬਣਨੀ ਬੁਣਨੀ ਚੰਗੀ ਆ। ਦੁੱਧ ਭਾਜੀ ਦੂਜੇ ਸੂਏ ਘਰ ਵਾਲਿਆਂ ਕਿਹਾ ਬਾਰਾਂ ਤੇਰਾਂ ਲੀਟਰ ਦਿੱਤਾ ਹੈ ਕਿ ਜਾਂ ਚੌਦਾਂ ਕਿਲੋ ਦੁੱਧ ਮੈਂ ਰਮਾਨ ਨਾ ਕਰ ਜੂਗੀ।
ਠੀਕ ਹੈ, ਤੋਰੋ ਫਿਰ ਇੱਕ ਵਾਰੀ ਇਹਨੂੰ।
ਬਾਕੀ ਕੱਦ ਵਜਨ ਵੇਖ ਲਓ ਭਾਜੀ, ਸੂਆ ਤੀਜਾ ਜੀ ਪੱਕਾ।
ਠੀਕ ਹੈ। ਬਾਕੀ ਕੱਦ ਵਜਨ ਦੀ ਜਿਹੜੀ ਚੰਗੀ ਆ, ਪੂਰੀ ਰਾਜੀ ਮੱਝ ਆ ਜਿਹੜੀ।
ਸੋਹਣੀ ਮੈਂ ਭਾਜੀ, ਕੋਈ ਨਹੀਂ ਹੈਗੀ, ਸਾਂਭੀ ਬੜੀ ਭਾਜੀ।
ਬੰਦ ਹੋ ਜੀ ਫਿਰ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਇਹਦਾ ਚੰਗਾ ਵਾ ਤੇ ਮਿਲਕ ਮੈਨੂੰ ਵੀ ਚੰਗੀ ਲੱਗੀ। ਹਾਂ, ਦੇਖ ਸਕਦੇ ਜੀ। ਤੇ ਕਿੰਨਾ ਫਿਰ ਇਹਦਾ ਮੁੱਲ?
ਇਹਦਾ ਮੁੱਲ ਭਾਜੀ ਪੈਂਹਠ ਹਜ਼ਾਰ ਕਰ ਦਈਏ।
ਤੇ ਯੈਸ ਨੋ ਕਿੰਨੇ ਦੀ ਆ?
ਤੁਸੀਂ ਦੱਸ ਦਿਓ, ਤਿਆਰ ਹੋਈ ਮਹੀਂ ਤੇ ਭਾਜੀ ਪਚਾਸੀ ਹਜ਼ਾਰ ਦੀ ਆ, ਹੁਣ ਆਪਾਂ ਵੀਹ ਹਜ਼ਾਰ ਵੀ ਥਾਂ ਛੱਡ ਦਿੰਦੇ ਆ।
ਹਾਂਜੀ ਹਾਂਜੀ। ਬਾਕੀ ਇਹ ਆ ਵੀ ਜਿੰਨੇ ਚਿਰ ਨੂੰ ਇਹਨੇ ਸੂਣਾ ਵਾ, ਉਨੇ ਚਿਰ ਨੂੰ ਬਾਜ਼ਾਰ ਵੀ ਹੋਰ ਤੇਜ਼ ਹੋ ਜਾਣਾ ਵਾ।
ਹਾਂਜੀ,
ਤੇ ਯੈਸ ਨੋ ਕਰ ਦਈਏ ਵੀ ਫਿਰ
ਜੈਸ ਨਾ ਭਾਜੀ ਸੱਠ ਹਜ਼ਾਰ ਦੀ ਦੇ ਦਈਏ, ਕਰ ਦੋ ਆਪੇ ਹੀ, ਦੇ ਦਾਂਗੇ ਭਾਜੀ, ਦੇ ਦਾਂਗੇ।
ਸੱਠ ਜੋ ਕਰ ਦੋ ਕੋਈ ਛੋਟ ਛਾੜ, ਕਿੰਨੀ ਅਠਵੰਜਾ ਦੇ ਦਈਏ ਫਿਰ। ਠੀਕ ਹੈ, ਠੀਕ ਹੈ।
ਹਾਂਜੀ,
ਤੇ ਬਾਕੀ ਚਲੋ ਕੋਈ ਫੋਨ ਲਾਵੇ, ਮਾਨਤਾਨ ਤੇ ਮੌਕੇ ਤੇ ਹੋ ਹੀ ਜਾਊਗਾ। ਆ ਹੁਣ ਇਹ ਇਹ ਸਾਰਿਆਂ ਤੋਂ ਕੱਦ ਕਾਠ 'ਚ ਵੀ ਵੱਡੀ ਆ ਤੇ ਸਰੀਰੋਂ ਵੀ ਭਾਰੀ ਆ।
ਤੇ ਭਾਜੀ ਸੂਆ ਤੀਜਾ ਸੂਣਾ ਜੇ ਝੋਟੀ ਨੇ ਐਤਕੀ।
ਠੀਕ ਆ।
ਦੂਜੇ ਸੂਏ ਘਰ ਵਾਲਿਆਂ ਕਿਹਾ ਆ ਵੀ ਚੌਦਾਂ ਪੰਦਰਾਂ ਲੀਟਰ ਦੁੱਧ ਰਮਾਨ ਨਾਲ ਚੋਂਦੇ ਰਹੇ ਆ, ਐਤਕੀ ਵੀ ਜ਼ਿਆਦਾ ਨਹੀਂ, ਪੰਦਰਾਂ ਸੋਲਾਂ ਕਿਲੋ ਮੈਂ ਭਾਜੀ ਹੱਸ ਕੇ ਦੁੱਧ ਚਵਾਈ ਜਾਊ।
ਅੱਛਾ, ਠੀਕ ਆ।
ਹਾਂਜੀ,
ਤੋਰ ਦੋ ਫਿਰ ਇੱਕ ਵਾਰੀ ਇਹਨੂੰ। ਇਹਦੇ ਵੀ ਥਣ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ, ਮਿਲਕ ਵੇਨ ਇਹਦੇ ਵੀ ਚੰਗੀ ਲੱਗੀ, ਦੂਰ ਦੂਰ ਥਣ ਲੱਗੇ ਇਹਦੇ ਵੀ। ਇਹ ਕਿੰਨਾ ਕੁ ਲੈ ਜਾਊਗੀ ਟਾਈਮ?
ਇਹ ਭਾਜੀ ਚਾਰ ਪੰਜ ਦਿਨ ਲੈ ਜੂਗੀ ਅਜੇ, ਹਫ਼ਤੇ ਦੇ ਅੰਦਰ ਅੰਦਰ ਦੇ ਜੂਗੀ।
ਇਹ ਹਫਤੇ ਦੇ ਅੰਦਰ ਅੰਦਰ ਜਿਹੜਾ ਸੂਈ ਪਊਗੀ।
ਕੱਦ ਵਜਨ ਬੜਾ ਭਾਜੀ, ਮੈਂ ਤਾਂ ਵੱਡੀ ਮੈਂ ਇਹ ਵੇਖ।
ਭਾਜੀ ਹੋਰ ਬਣਨੀ ਮੈਂ ਜੀ।
ਠੀਕ ਆ।
ਹਾਂਜੀ।
ਤੇ ਬਾਕੀ ਇਹ ਆ ਵੀ ਭਾਰੀ ਮੱਝ ਆ, ਡੇਅਰੀਆਂ 'ਚ ਚੋਣ ਵਾਲੀ ਆ ਜਿਹੜੀ।
ਹਾਂਜੀ, ਵੱਡੀ ਮੱਝ ਆ ਭਾਜੀ।
ਤੇ ਇਹਦਾ ਮੁੱਲ ਫਿਰ?
ਜਿੱਦੀ ਮੈਂ ਭਾਜੀ ਮੁੱਲ ਤੇ ਭਲਾ ਇੱਕ ਪੰਜ ਕਰ ਲਈਏ, ਪਰ ਆਪਾਂ ਲੱਖੋਂ ਅੰਦਰ ਹੀ ਦੇਣੀ ਆ।
ਹਾਂਜੀ, ਕਿੰਨੇ ਦੀ?
ਪਚਾਨਵੇਂ ਦੀ ਦੇ ਦਈਏ,
ਜੇ ਅੱਜ ਬਿਲਕੁਲ ਗੱਲ ਕਰੀਏ ਬਾਨਵੇਂ ਦੇ ਮਗਰ।
ਨੱਬੇ ਹਜ਼ਾਰ ਦੀ ਦੇ ਦਈਏ।
ਅੱਛਾ, ਨੱਬੇ ਦੀ।
ਹਾਂਜੀ।
ਮੌਕੇ ਤੇ ਹੋਰ ਕਰ ਦੋ ਛੋਟ?
ਦੋ ਹਜ਼ਾਰ ਦਾ ਭਾਜੀ ਕਰਦਾ ਹੈ, ਅਠਾਸੀ ਹਜ਼ਾਰ ਦੀ ਜੈਸ ਨੋ ਮੈਂ ਹੀ ਦੇ ਦਾਂਗੇ।
ਅੱਛਾ, ਅਠਾਸੀ ਦੀ ਦੇ ਦੋਗੇ।
ਹਾਂਜੀ
ਠੀਕ ਹੈ, ਬਾਕੀ ਕੋਈ ਆਣ ਕੇ ਵੇਖੇ ਇੱਕ ਵਾਰੀ ਹਨਾ, ਤੇ ਬਾਕੀ ਕੋਈ ਵੀਰ ਆਪਣੀ ਤਸੱਲੀ ਕਰੇ, ਗੱਬਣਾ
ਹਾਂਜੀ। ਇਹੋ ਬੇਨਤੀ ਭਾਜੀ, ਸੂਈ ਨੂੰ ਭਲਾ ਚਾਰ ਟਾਈਮ ਚੋਵੇ, ਗੱਭਣ ਆਪਣੀ ਥਾਣਾ ਦੀ ਪਾਸ ਕਰਕੇ ਫੇਰ ਹੀ ਖੜੇ।
ਪਾਸ ਕਰਕੇ ਹਨਾ, ਵੇਚ ਚਾਕ ਕੇ ਫੇਰ ਹੀ ਖੜੇ।
ਹਾਂਜੀ।
ਗੱਬਣਾ ਆਪਣੀਆਂ ਪਾਸ ਕਰਕੇ ਖੜੇ ਤੇ ਸੂਈ ਦੀ ਆਪਣੀ ਦੋ ਟਾਈਮ ਚੁਆਈ ਕਰਕੇ ਤਸੱਲੀ ਕਰਕੇ ਖੜੇ ਜੀ।